ਇਸ ਤੋਂ ਪਹਿਲਾਂ ਦੋਸਤੋ ਕਿ ਆਪਾਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਇਹਨਾਂ ਦੇ ਅ ਠੱਗੀ ਠੋਰੀ ਦੀ ਪਾਲਿਸੀ ਉਹ ਜਿਹੜੀ ਕੱਲ ਇਹਨਾਂ ਨੇ ਮਜਬੂਰਨ ਰੱਦ ਕਰਨੀ ਪਈ ਲੋਕਾਂ ਦੇ ਪ੍ਰੈਸ਼ਰ ਤੇ ਉਹਦੇ ਤੇ ਮੈਂ ਗੱਲ ਵਿਸਥਾਰ ਨਾਲ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇਹ ਇਤਲਾਾ ਕਰਨਾ ਚਾਹੁੰਦਾ ਵਾਂ ਕਿ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਕੇਜਰੀਵਾਲ ਇਹ ਜੋ ਮੈਂ ਗੱਲਾਂ ਕਰ ਰਿਹਾ ਪੰਜਾਬ ਦੇ ਹਿੱਤ ਵਿੱਚ ਇਹਨਾਂ ਨੂੰ ਸਹਿਣ ਨਹੀਂ ਹੋ ਰਹੀਆਂ ਤੇ ਮੇਰੇ ਤੇ ਇੱਕ ਹੋਰ ਝੂਠਾ ਮੁਕੱਦਮਾ ਪੰਜ ਤਾਂ ਪਹਿਲਾਂ ਬਣਾ ਚੁੱਕੇ ਨੇ ਇੱਕ ਮੁਕਦਮਾ ਹੋਰ ਝੂਠਾ ਬਣਾਉਣ ਨੂੰ ਫਿਰਦੇ ਨੇ ਸਰਕਾਰ ਦੇ ਚੰਗੇ ਸੋਰਸਸ ਹੁੰਦੇ ਨੇ ਉਹ ਦੱਸ ਦਿੰਦੇ ਨੇ ਤੇ ਮੈਂ ਹੋ ਸਕਦਾ 2-4 ਦਿਨ ਆਪਣੀ ਐਕਟੀਵਿਟੀ ਨੂੰ ਥੋੜਾ ਮੈਨੂੰ ਕਰਨਾ ਪਵੇ ਲੀਗਲ ਰਿਕੋਰਸ ਕੋਈ ਨਾ ਕੋਈ ਅਦਾਲਤੀ ਰਿਕੋਰਸ ਮੈਂ ਲੈਣ ਦੀ ਕੋਸ਼ਿਸ਼ ਕਰਾਂਗਾ ਔਰ ਪਰ ਮੈਂ ਕੋਈ ਇਦਾਂ ਦੇ ਜਿਹੜੇ ਝੂਠੇ ਮੁਕਦਮੇ ਫਰਜ਼ੀ ਬਿਲਕੁਲ ਬੇਬੁਨਿਆਦ ਮਨਕਰਤ ਕੈਰੈਕਟਰ ਅਸੈਸਿਨੇਸ਼ਨ ਵਾਲੇ ਇਹ ਮੈਂ ਬਹੁਤ ਸਹਾਰੇ ਨੇ ਪਹਿਲਾਂ ਵੀ ਤੇ ਗਾਂ ਵੀ ਸਹਾਰਾਂਗੇ ਲੇਕਿਨ ਪੰਜਾਬ ਦੇ ਹਿੱਤ ਵਿੱਚ ਤੇ ਆਪਣੇ ਕਿਸਾਨਾਂ ਦੇ ਹਿੱਤ ਵਿੱਚ ਇਹ ਗੱਲ ਮੇਰੀ ਲਗਾਤਾਰ ਜਿਹੜੀ ਉਹ ਜਾਰੀ ਰਹੇਗੀ ਹੁਣ ਜਿਹੜੀ ਗੱਲ ਹੈ ਕੀ ਕਰਨੀ ਲੈਂਡ ਪੂਲਿੰਗ ਪਾਲਿਸੀ ਦੀ ਦੇਖੋ ਇਹ ਇੱਕ ਬਹੁਤ ਵੱਡੀ ਜਿੱਤ ਹੋਈ ਆ ਪੰਜਾਬ ਦੇ ਲੋਕਾਂ ਦੀ ਇਹਦਾ ਸੇਰਾ ਸਾਰਾ ਬਹਾਦਰ ਪੰਜਾਬੀਆਂ ਨੂੰ ਜਾਂਦਾ ਵਿਸ਼ੇਸ਼ ਤੌਰ ਤੇ ਪੰਜਾਬ ਦੀ ਕਿਸਾਨੀ ਨੂੰ ਜਾਂਦਾ ਉਹਨਾਂ ਨੇ ਬਹੁਤ ਜੱਜ ਕੇ ਇਹਦਾ ਵਿਰੋਧ ਕੀਤਾ ਸਾਰੀਆਂ ਜਥੇਬੰਦੀਆਂ ਨੂੰ ਜਾਂਦਾ ਬਲਕਿ ਇੱਥੋਂ ਤੱਕ ਕਿ ਜਿਹੜੀਆਂ ਔਰਤਾਂ ਨੇ ਉਹਨਾਂ ਨੇ ਵੀ ਬਾਹਰ ਨਿਕਲ ਕੇ ਇਸ ਦਾ ਬਹੁਤ ਵਿਰੋਧ ਕੀਤਾ ਕਿਉਂਕਿ ਸਿੱਧਾ ਹੀ ਡਾਕਾ ਸੀ ਸਾਡੇ ਹਕੂਕ ਤੇ ਸਾਡੀ ਖੂਨ ਤੇ ਸਾਡੀ ਖੇਤੀ ਤੇ ਔਰ ਕੋ ਡਾਕਾ ਵੀ ਛੋਟਾ ਮੋਟਾ ਨਹੀਂ ਸੀ ਮੈਂ ਲਾਸਟ ਆਪਣੇ ਲਾਈਵ ਵਿੱਚ ਦਿਖਾਇਆ ਸੀਗਾ ਕਿ ਕਿਵੇਂ ਪਰ ਸਕੁਅਰ ਯਾਰਡ ਗਜ ਤੱਕ ਕੈਲਕੂਲੇਟ ਕਰਕੇ ਦੱਸਿਆ ਸੀਗਾ ਕਿ ਇਹ ਲਗਭਗ ਅਗਰ 65000 ਏਕੜ ਸਾਡੀ ਜ਼ਮੀਨ ਲੈਨ ਚ ਕਾਮਯਾਬ ਹੋ ਜਾਂਦੇ ਇਹ ਗੈਰ ਪੰਜਾਬੀ ਇਹ ਛਾਤਰ ਤੇ ਹੁਸ਼ਿਆਰ ਬੰਦੇ ਤਾਂ ਆਲਮੋਸਟ 4-5 ਲੱਖ ਕਰੋੜ ਰੁਪਏ ਦਾ ਸਾਡੇ ਪੰਜਾਬ ਦਾ ਇਹ ਲੁੱਟ ਕੇ ਲੈ ਜਾਣਾ ਸੀਗਾ ਚਲੋ ਸਰਕਾਰੀ ਖਜ਼ਾਨੇ ਚ ਪਾਉਂਦੇ ਕੁਛ ਆਪ ਲੈ ਜਾਂਦੇ لیکن ਤੁਸੀਂ ਸਾਰਿਆਂ ਨੇ ਮਿਲ ਕੇ ਔਰ ਸਾਰੀਆਂ اپوزیشن پارٹیز ਨੇ ਇਕੱਲੀ ਕਾਂਗਰਸ ਨੇ ਨਹੀਂ ਸਾਰੀਆਂ ਦੂਸਰੀਆਂ ਪਾਰਟੀਆਂ ਨੇ ਵੀ ਪੂਰਾ ਇਹਦਾ ਵਿਰੋਧ ਕੀਤਾ ਔਰ ਅਖੀਰ ਅਕਾਲ ਪੁਰਖ ਦੀ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਸਾਰੇ ਕਾਮਯਾਬ ਹੋਏ ਇਹਦਾ ਜਿਹੜਾ ਸਿਹਰਾ ਤੁਹਾਨੂੰ ਸਾਰਿਆਂ ਨੂੰ ਜਾਂਦਾ ਹੁਣ ਆ ਗਈ ਅਗਲੀ ਗੱਲ ਦੇਖੋ ਕਿੱਡੇ ਬੇਸ਼ਰਮ ਬੰਦੇ ਨੇ ਕੱਲ ਮੈਂ ਦੇਖ ਰਿਹਾ ਸੀਗਾ سوشل میڈیا ਤੇ ਇਹਨਾਂ ਦੇ ਐਮ ਐਲ ਏਜ਼ ਲੱਡੂ ਵੰਡ ਰਹੇ ਨੇ ਕਿਸਾਨਾਂ ਨੂੰ ਲੋ ਜੀ ਅਸੀਂ ਇੱਕ ਨੀਤੀ ਬਣਾਈ ਸੀ ਅਸੀਂ ਵਾਪਸ ਲੈ ਲਈ ਆ ਤੇ ਤੁਹਾਡਾ ਮੂੰਹ ਮਿੱਠਾ ਕਰਾ ਦਈਏ ਇਹਦੋਂ ਹੱਦ ਬੇਸ਼ਰਮੀ ਦੀ ਹੋ ਸਕਦੀ ਤਾਂ ਕਿਉਂ ਮੈਂ ਹੈਡਿੰਗ ਲਿਖਿਆ 100 ਜੁੱਤੀ ਤੇ 100 ਗੰਡਾ ਮਤਲਬ ਇਹਨਾਂ ਨੇ ਪੂਰਾ ਜ਼ੋਰ ਲਾਇਆ ਕਿ ਕਿਸੇ ਤਰੀਕੇ ਨਾਲ ਅਸੀਂ ਇਹ ਜ਼ਮੀਨ ਨੂੰ ਖੋਲਿਏ ਪੰਜਾਬ ਦੇ ਲੋਕਾਂ ਦੇ ਕੋਲੋਂ ਔਰ ਇਹ ਜਿਹੜੇ ਪੰਜਾਬ ਦੇ ਬੰਦੂਆ ਮਜ਼ਦੂਰ ਨੇ ਜਿਹੜੇ ਐਮਐਲਏ ਨੇ ਤਾਂ ਬਿਲਕੁਲ ਕੋਈ ਭੁੱਲਿਆ ਹੀ ਨਹੀਂ ਕਿਸੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਇਹਨਾਂ ਦੇ ਮਨਿਸਟਰਸ ਨੇ ਪੂਰਾ ਜ਼ੋਰ ਲਾਇਆ ਲੋਕਾਂ ਨੂੰ ਮੋਟੀਵੇਟ ਕੀਤਾ ਤਾਂ ਇਹ ਤਾਂ ਪਾਲਿਸੀ ਬੜੀ ਚੰਗੀ ਆ ਇਹ ਤਾਂ ਤੁਹਾਡੇ ਹਿੱਤ ਦੀ ਪਾਲਿਸੀ ਆ ਇਹ ਤਾਂ ਪੰਜਾਬ ਦੇ ਹਿੱਤ ਦੀ ਪਾਲਿਸੀ ਆ ਪਿਛਲਾ ਮਹੀਨਾ ਡੇਢ ਮਹੀਨਾ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਸਰਕਾਰੀ ਅਮਲਾ ਸੋਸ਼ਲ ਮੀਡੀਆ ਆ ਜਿਹੜੇ ਝਾੜੂ ਦੇ ਬੋਕਰ ਪਾਰਟੀ ਦੇ ਪੇजेस ਨੇ ਕੋਈ ਕਸਰ ਨਹੀਂ ਛੱਡੀ ਲੋਕਾਂ ਨੂੰ ਮੋਟੀਵੇਟ ਕਰਨ ਵਾਸਤੇ ਔਰ ਕੁਝ ਲੋਕਾਂ ਨੂੰ ਡਰਾ ਕੇ ਕੰਸੈਂਟ ਵੀ ਦਿਵਾਤਾ ਤੁਹਾਨੂੰ ਮੈਂ ਦੱਸਣਾ ਚਾਹੁੰਨਾ ਕਿ ਮੋਹਾਲੀ ਤੇ ਲੁਧਿਆਣੇ ਵਿੱਚ ਨਾ ਜ਼ਮੀਨ ਬਹੁਤ ਸਾਰੇ ਕਿਸਾਨਾਂ ਦੀ ਜ਼ਮੀਨ ਜਿਹੜੇ ਬਿਲਡਰਸ ਨੇ ਜਿਹੜੇ ਕਲੋਨਾਈਜ਼ਰ ਆ ਉਹਨਾਂ ਨੇ ਇਕੱਠੀਆਂ ਕੀਤੀਆਂ ਹੋਈਆਂ ਸੀ ਮੋਹੱਲੀ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਔਰ ਪੁਲਿਸ ਦੇ ਐਸਐਸਪੀ ਨੇ ਔਰ ਸਿਮਿਲਰਲੀ ਲੁਧਿਆਣਾ ਨੇ ਸਾਰੇ ਬਿਲਡਰਸ ਨੂੰ ਸਾਰੇ ਜਿਨ੍ਹਾਂ ਦੇ ਕੋਲ 100-100 2-2 100 3-300 ਕਿੱਲਾ ਜ਼ਮੀਨ ਇਕੱਠੀ ਕੀਤੀ ਕਿ ਤੁਸੀਂ ਕੰਸੈਂਟ ਦਿਓ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਦੇ ਹੱਕ ਵਿੱਚ ਆ ਅਸੀਂ ਬਿਲਕੁਲ ਤਿਆਰ ਬੈਠੇ ਆ ਉਹ 4-500 ਇਦਾਂ ਦੇ ਬੰਦੇ ਤੋਂ ਫਰਜ਼ੀ ਤੋਂ ਇਹਨਾਂ ਨੇ ਡਰਾ ਡਰੂ ਕੇ ਬਾਹਾਂ ਮਰੋੜ ਕੇ ਕੰਸੈਂਟ ਵੀ ਲੈ ਲਿਆ ਸੀਗਾ ਪਰ 99.9999 ਪੰਜਾਬ ਦੇ ਬਹਾਦਰ ਲੋਕਾਂ ਨੇ ਇਹਦਾ ਜੱਜ ਕੇ ਵਿਰੋਧ ਕੀਤਾ ਔਰ ਜਦੋਂ ਇਹ ਵਿਰੋਧ ਇੰਨਾ ਤਿੱਖਾ ਹੋ ਗਿਆ ਤਾਂ ਫਿਰ ਇਹਨਾਂ ਨੇ ਹਾਰ ਕੇ ਕੱਲ ਇਸ ਨੂੰ ਡੀ ਨੋਟੀਫਾਈ ਕੀਤਾ ਆਪਣੀ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈ ਲਈ ਜਾਨੀ ਕਿ ਪੰਜਾਬੀ ਚ ਕਹਿੰਦੇ ਕਿ ਹੱਥ ਖੜੇ ਕਰਕੇ ਹਾਰ ਮੰਨੀ ਬਕਾਇਦਾ ਭਗਵੰਤ ਪਾਣ ਦੀ ਸਰਕਾਰ ਨੇ ਹਾਰ ਔਰ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਇਹਨਾਂ ਨੇ ਹਾਰ ਮੰਨੀ ਇਹਨਾਂ ਨੇ ਬਹੁਤ ਸਾਰੀਆਂ ਪਹਿਲਾਂ ਸਰਕਾਰੀ ਫੈਸਲਿਆਂ ਤੇ ਯੂ ਟਰਨ ਲਿਆ ਆਪਾਂ ਸਾਰੇ ਜਾਣਦੇ ਆ ਇਹਦਾ ਮਤਲਬ ਸਾਫ ਬੋਖ ਸਾਫ ਹੋ ਗਿਆ ਕਿ ਇੱਕ ਤਾਂ ਇਹ ਬੇਈਮਾਨ ਤਾਂ ਹੀ ਹੈ ਸੀਗੇ ਪਰ ਨਾਲ ਨਲੇਕ ਵੀ ਨੇ ਬਹੁਤ ਸਾਰੀ ਸਰਕਾਰ ਮਤਲਬ ਕੋਈ ਸਰਕਾਰ ਇਸ ਤਰ੍ਹਾਂ ਦੀ ਵੱਡੀ ਪਾਲਿਸੀ ਲਿਆਉਣ ਤੋਂ ਪਹਿਲਾਂ 100 ਵਾਰ ਇਹਦਾ ਪਬਲਿਕ ਇੰਪੈਕਟ ਅਸੈਸ ਕਰਦੀ ਆ ਇਹਦੇ ਹੋਰ ਕੀ ਕੀ ਇੰਪੈਕਟ ਹੋ ਸਕਦੇ ਕਿਹੜੀ ਕਿਹੜੀ ਗੱਲ ਤੇ ਸਾਡਾ ਨੁਕਸਾਨ ਹੋ ਸਕਦਾ 100 ਵਾਰ ਸੋਚਦੀ ਪਰ ਇਹਨਾਂ ਨੇ ਬਿਨਾ ਸੋਚੇ ਸਮਝੇ ਕਿਉਂਕਿ ਪਿੱਛੇ ਲਾਲਚ ਸੀਗਾ ਔਰ ਪ੍ਰੈਸ਼ਰ ਸੀ केजरीवाल ਤੇ ਦਿੱਲੀ ਦੇ ਲੋਕਾਂ ਦਾ ਕਿਉਂਕਿ ਅਲਟੀਮੇਟਲੀ ਇਹ ਪਾਲਿਸੀ ਉਹਨਾਂ ਦੇ ਕਹਿਣ ਤੇ ਬਣੀ ਕਿਉਂਕਿ ਭਗਵੰਤ ਮਾਨ ਤੋਂ ਤਾਂ ਪਹਿਲੇ ਉਹਨਾਂ ਨੇ ਜਿਹੜੀਆਂ ਅਰਬਨ ਅਥਾਰਟिटीज ਦੀ ਸਾਰੀ ਚੇਅਰਮੈਨਸ਼ਿਪ ਖੋਲੀ ਸੀ ਤੁਹਾਨੂੰ ਯਾਦ ਹੈ ਇੱਕ ਮਹੀਨਾ ਪਹਿਲਾਂ ਗਮਾੜਾ ਗਲਾੜਾ ਪੂਡਾ ਸਾਰਿਆਂ ਦੀ ਅਥਾਰਟिटीज ਦੀ ਚੇਅਰਮੈਨ ਤੋਂ ਹਟਾ ਕੇ ਇਹਨੂੰ ਕੁਰਸੀ ਤੋਂ ਤੇ ચીਫ ਸੈਕਟਰੀ ਪੰਜਾਬ ਨੂੰ ਉਹਨਾਂ ਅਥਾਰਟिटीज ਦਾ ਚੇਅਰਮੈਨ ਬਣਾ ਦਿੱਤਾ ਸੀਗਾ ਇਸ ਕਰਕੇ ਇਹਨਾਂ ਨੇ ਦਿੱਲੀ ਆਣੇ ਨੇ ਪਾਲਿਸੀ ਬਣਵਾਈ ਭਗਵੰਤ ਮਾਨ ਕੋ ਤਾਂ ਪਾਲਿਸੀ ਪੜ ਨਹੀਂ ਹੋਈ ਜਦੋਂ ਅਮੈਂਡੇਡ ਪਾਲਿਸੀ ਪੇਸ਼ ਕੀਤੀ ਨਾ ਇਹਨੇ ਦੁਬਾਰਾ ਕਿ ਅਸੀਂ ਜਿਆ ਹਸੂਲਤਾ ਦੇਾਂਗੇ ਭਗਵੰਤ ਮਾਨ ਨੂੰ ਪਾਲਿਸੀ ਦੀ ਪੂਰੀ ਗੱਲਾਂ ਸਮਝਾਏ ਨਹੀਂ ਸਕੇ ਲੋਕਾਂ ਨੇ ਹਾਰ ਕੇ ਉਹਨੇ ਮਾਈਕ ਚੱਕ ਕੇ ਤੇ ਜਿਹੜਾ ਸੀਗਾ ચીਫ ਸੈਕਟਰੀ ਪੰਜਾਬ ਦਾ ਉਹਨੂੰ ਕਹਿੰਦਾ ਕਿ ਤੁਸੀਂ ਐਕਸਪਲੇਨ ਕਰੋ ਲੋਕਾਂ ਇਹਦਾ ਮਤਲਬ ਇਹਦੀ ਮਾਈਂਡਸੈਟ ਇਹਦਾ ਥੌਟ ਪ੍ਰੋਸੈਸ ਉਸ ਪਾਲਿਸੀ ਵਿੱਚ ਸੀਗਾ ਹੀ ਨਾ ਔਰ ਇਹਨਾਂ ਨੇ ਅਲਟੀਮੇਟਲੀ ਉਹ ਪਾਲਿਸੀ ਜਿਹੜੀ ਵਿਦਡਰੋ ਕੀਤੀ ਅਗਲੀ ਗੱਲ ਇਹ ਆ ਕਿ ਇਹ ਹੁਣ ਪੰਜਾਬ ਦੀ ਜਨਤਾ ਦੇ ਕੋਲੋਂ ਇਹਨਾਂ ਨੂੰ ਜਨਤਕ ਮਾਫੀ ਮੰਗਣੀ ਚਾਹੀਦੀ ਸੀ ਸਟਾਰਟਿੰਗ ਫਰੋਮ ਕੇਜਰੀਵਾਲ ਸਸੋਡਿਆ ਭਗਵੰਤ ਕਮਾਨ ਜਿੰਨੇ ਇਹਨਾਂ ਦੇ ਲੀਡਰਸ ਨੇ ਮਨਿਸਟਰਸ ਤੇ ਐਮ ਐਲ ਏ ਜਿਨ੍ਹਾਂ ਨੇ ਪਾਲਿਸੀ ਨੂੰ ਸਪੋਰਟ ਕੀਤਾ ਇਹਨਾਂ ਨੂੰ ਆਣ ਕੇ ਲੋਕਾਂ ਦੀ ਕਚਹਿਰੀ ਵਿੱਚ ਕਹਿਣਾ ਚਾਹੀਦਾ ਹੱਥ ਜੋੜ ਕੇ ਕਿ ਸਾਡੇ ਤੋਂ ਬਹੁਤ ਵੱਡਾ ਗੁਨਾਹ ਹੋਇਆ ਵਾ ਸਾਡੇ ਤੋਂ ਬਹੁਤ ਵੱਡੀ ਗਲਤੀ ਕੀਤੀ ਹੈ ਅਸੀਂ ਪੰਜਾਬ ਦੇ ਲੋਕਾਂ ਨੂੰ ਸਾਡੇ ਵੱਲੋਂ ਪੂਰੀ ਹਰ ਹਰ ਸੰਭ 可能 ਕੋਸ਼ਿਸ਼ ਕੀਤੀ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਜ਼ਮੀਨ ਨੂੰ ਕੋਲੇ ਇਹਨਾ ਤੋਂ ਔਰ ਪੰਜਾਬ ਨੂੰ ਅਸੀਂ ਇੱਕ ਕਿਸਮ ਦਾ ਪੰਜਾਬ ਦੇ ਕਿਸਾਨ ਨੂੰ ਲਾਚਾਰ ਤੇ ਮਜਬੂਰ ਕਰ ਦਈਏ ਤੇ ਬਾਹਰੋਂ ਲਿਆ ਕੇ ਇਹਨਾਂ 65000 ਏਕੜ ਦੀ ਕਲੋਨੀਆ ਕਲੋਨੀਆਂ ਵਿੱਚ ਬਾਹਰੋਂ ਗੈਰ ਪੰਜਾਬੀਆਂ ਨੂੰ ਲਿਆ ਕੇ ਪੰਜਾਬ ਦੀ ਆਬਾਦੀ ਦਾ ਸੰਤੁਲਨ ਖਰਾਬ ਕਰੀਏ ਡੈਮੋਗ੍ਰਾਫਿਕ ਸਿਚੁਏਸ਼ਨ ਨੂੰ ਚੇਂਜ ਕਰੀਏ ਔਰ ਇੱਥੇ ਪੰਜਾਬੀਆਂ ਦੀ ਨਫਰੀ ਵੈਸੇ ਹੀ ਘਟਾ ਦਈਏ ਇਹ ਸਾਰੇ ਮਨਸੂਬਿਆਂ ਦੇ ਵਾਸਤੇ ਅਗਰ ਬੰਦੇ ਦੇ ਪੁੱਤ ਨੇ ਅਗਰ ਕੋਈ ਅਗਰ ਇਹਨਾਂ ਚ ਕੁਮਾੜੀ ਮੋਟੀ ਰੱਤਾ ਪਰ ਇਨਸਾਨੀਅਤ ਕੋਈ ਕਾਇਰਤ ਕੋ ਅਣਖ ਬਚੀ ਇੰਨੀ ਕ ਵੀ ਤੇ ਇਹਨਾਂ ਨੂੰ ਸੱਚ ਬਿਆਨ ਕਰਨਾ ਚਾਹੀਦਾ ਲੱਡੂ ਨਹੀਂ ਵੰਡਣੇ ਚਾਹੀਦੇ ਜਾ ਕੇ ਕਿਸਾਨਾਂ ਨੂੰ ਔਰ ਜਿਹੜੇ ਕਿਸਾਨ ਇਹਨਾਂ ਦੇ ਲੱਡੂ ਖਾਂਦੇ ਨੇ ਲੱਖ ਦੀ ਲਾਨ ਤਿਆਰ ਤੁਹਾਡੇ ਉੱਤੇ ਵੀ ਮੈਂ ਦੇਖਦਾ ਕਿ ਚੰਗੇ ਭਲੇ ਮਤਲਬ ਅੱਛੇ ਆਦਮੀ ਨਜ਼ਰ ਆਉਂਦੇ ਨੇ ਤੇ ਉਹਨਾਂ ਦੇ ਮੂੰਹ ਵਿੱਚ ਲੱਡੂ ਪਾ ਰਹੇ ਐਮਐਲਏ ਇਹਨਾਂ ਦੇ ਕਿ ਬਹੁਤ ਵਧਾਈ ਹੋਵੇ ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਆ ਇਹਨਾਂ ਸਾਰੇ ਜਿਹੜੇ ਐਮਐਲਏਜ਼ ਨੇ ਪਬਲਿਕ ਡੋਮੇਨ ਚਾੜ੍ਹ ਕੇ ਸਪੋਰਟ ਕੀਤੀ ਪਾਲਿਸੀ ਦੀ ਮਿਨਿਸਟਰਸ ਨੇ ਔਰ ਚੀਫ ਮਿਨਿਸਟਰ ਨੇ ਦੇ ਵਿੱਚੇ ਕੇਜਰੀਵਾਲ ਨੇ ਇਹਨਾਂ ਨੂੰ ਅਪੋਲੋਜਾਈਜ਼ ਕਰਨਾ ਚਾਹੀਦਾ ਜਨਤਕ ਮਾਫੀ ਮੰਗਣੀ ਚਾਹੀਦੀ ਹੈ ਕਿਉਂਕਿ ਲੋਕਾਂ ਦੀ ਕਚੈਰੀ ਵਿੱਚ ਇਹ ਗੁਨਾਹਗਾਰ ਸਾਬਤ ਹੋ ਚੁੱਕੇ ਨੇ ਹੁਣੇ ਲੱਖ ਕੋਸ਼ਿਸ਼ ਕਰਨ ਦੁੱਧ ਤੋਤੇ ਹੋ ਕੇ ਵੀ ਆ ਜਾਣ ਇਹ ਲੋਕਾਂ ਦੀ ਕਚੈਰੀ ਵਿੱਚ ਇਸ ਲੈਂਡ ਪੂਲਿੰਗ ਲੈਂਡ ਗ੍ਰੈਬਿੰਗ ਪਾਲਿਸੀ ਤੇ ਗੁਨਾਹਗਾਰ ਸਾਬਤ ਹੋ ਗਏ ਇਹ ਬਿਲਕੁਲ ਉਦਾਂ ਹੀ ਹੋਇਆ ਜਿਵੇਂ ਕਾਲੇ ਤਿੰਨ ਖੇਤੀ ਕਾਨੂੰਨਾਂ ਵਿੱਚ ਕਿਸੇ ਵਕਤ ਬਾਦਲ ਅਕਾਲੀ ਦਲ ਨੇ ਪੂਰਾ ਜ਼ੋਰ ਲਾਇਆ ਸੀਗਾ ਕਿ ਬਹੁਤ ਹੀ ਅੱਛੀ ਤਿੰਨ ਕਾਨੂੰਨ ਬਣ ਰਹੇ ਨੇ ਕਿਸਾਨਾਂ ਦੇ ਹਿੱਤ ਦੇ ਬਣ ਰਹੇ ਨੇ ਇੱਥੋਂ ਤੱਕ ਕਿ ਵੱਡੇ ਬਾਦਲ ਸਾਹਿਬ ਤੁਸੀਂ ਇੱਕ ਵੀਡੀਓ ਪਵਾਤੀ ਸੀ ਕਿ ਇਹ ਤਾਂ ਬਹੁਤ ਪੰਜਾਬ ਦੇ ਕਿਸਾਨਾਂ ਦੇ ਹਿੱਤ ਦੀ ਗੱਲ ਹੈ ਪਰ ਜਦੋਂ ਇੰਨਾ ਤਿੱਖਾ ਤੇ ਵਿਰੋਧ ਐਡਾ ਮਤਲਬ ਜੀ ਕਹਿੰਦੇ ਕਿ ਗੈ ਗੱਚ ਵਿਰੋਧ ਕਰਤਾ ਪੰਜਾਬ ਦੇ ਲੋਕਾਂ ਨੇ ਕਿਸਾਨਾਂ ਨੇ ਤਾਂ ਫਿਰ ਅਕਾਲੀ ਦਲ ਨੇ ਉਸ ਉਸ ਵਕਤ ਇਦਾਂ ਹੀ ਵਿਡਰੋਅ ਕੀਤਾ ਪਰ ਉਹਨਾਂ ਨੇ ਲੱਡੂ ਨਹੀਂ ਵੰਡੇ ਔਰ ਹਰਸਿਮਰਤ ਕੌਰ ਨੇ ਸਿਫਾ ਦੇ ਕੇ ਮੋਦੀ ਦੀ ਬੀਜੇਪੀ ਦੀ ਕੈਬਨਿਟ ਚੋਂ ਵਾਪਸ ਆ ਗਈ ਸੀਗੀ ਐਨ ਉਸੇ ਤਰੀਕੇ ਨਾਲ ਇਹਨਾਂ ਨੇ ਪੂਰਾ ਜ਼ੋਰ ਲਾਇਆ ਤਿੰਨ ਦੋ ਤਿੰਨ ਮਹੀਨੇ ਜਿਹੜੇ ਇਹਨਾਂ ਦੇ ਕੋਲ ਸੀਗੇ ਕਿਸੇ ਤਰੀਕੇ ਨਾਲ ਅਸੀਂ ਜ਼ਮੀਨ ਖੋਲ ਹੀ ਲਈਏ ਪੈਸੇ ਚਾਰ ਬਣਾ ਲਈਏ ਤੇ ਪੰਜਾਬ ਨੂੰ ਲੁੱਟ ਲਈਏ ਪਰ ਪੰਜਾਬ ਦੇ ਲੋਕਾਂ ਨੇ ਇੱਕ ਕਹਿੰਦੇ ਜਿਵੇਂ ਕੰਧ ਦੀ ਤਰ੍ਹਾਂ ਖੜ ਕੇ ਸਾਹਮਣੇ ਡਟ ਕੇ ਇਹਦਾ ਜੰਮ ਕੇ ਜਿਹੜਾ ਵਿਰੋਧ ਕੀਤਾ ਉਹਦੇ ਉਹ ਵਧਾਈ ਦੇ ਪਾਤਰ ਮਾਫੀ ਜ਼ਰੂਰ ਮੰਗ ਲਿਓ ਹੁਣ ਚੰਗੀ ਤਰ੍ਹਾਂ ਨਾ ਇਹ ਭੱਜੋ ਨਾ ਹੁਣ ਇਸ ਗੱਲ ਤੋਂ ਇਸ ਕਰਕੇ ਮੇਰੇ ਵੀਰੋ ਅੱਜ ਮੇਰਾ ਇਹ ਤੁਹਾਡੇ ਦਰਮਿਆਨ ਮੈਂ ਥੋੜਾ ਲੇਟ ਹੋਇਆ ਬਿਕੋਜ਼ ਕੱਲ ਮੈਂ ਵੈਸੇ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕਰਤਾ ਸੀਗਾ ਅਗਰ ਤੁਹਾਨੂੰ ਮੇਰੀਆਂ ਗੱਲਾਂ ਠੀਕ ਲੱਗੀਆਂ ਨੇ ਤਾਂ ਇਹਨੂੰ ਮੈਕਸਿਮਮ ਸ਼ੇਅਰ ਕਰਨਾ ਤੇ ਅੰਤ ਵਿੱਚ ਮੈਂ ਇਹੀ ਫੇਰ ਕਹੂੰਗਾ ਕਿ ਤੁਸੀਂ ਹਮੇਸ਼ਾ ਮੇਰਾ ਸਾਥ ਦਿੱਤਾ ਵਾ ਮੇਰੇ ਤੇ ਭਰੋਸਾ ਬਹੁਤ ਰੱਖਿਆ ਵਾ ਮੈਂ ਕੱਲ ਦਰਬਾਰ ਸਾਹਿਬ ਗਿਆ ਸੀਗਾ ਚੰਗੇ ਗੁਰਸਿੱਖ ਅੰਮ੍ਰਿਤਧਾਰੀ ਬੰਦਿਆਂ ਨੇ ਤੂੰ ਬਹੁਤ ਅੱਛਾ ਕੰਮ ਕਰ ਰਿਹਾ ਪੰਜਾਬ ਦੇ ਲੋਕਾਂ ਨਾਲ ਖੜਦਾ ਬਹੁਤ ਸਾਰੇ ਅਕਾਲੀ ਕਲ ਕਿਉਂਕਿ ਜਿਹੜਾ ਪੰਜ ਮੈਂਬਰੀ ਅਕਾਲੀ ਦਲ ਕਮੇਟੀ ਦੇ ਅਕਾਲ ਪ੍ਰਧਾਨ ਚੁਣਿਆ ਗਿਆਨੀ ਹਰਪ੍ਰੀਤ ਸਿੰਘ ਨੇ ਮੈਨੂੰ ਮਿਲੇ ਵੀ ਉੱਥੇ 2 ਮਿੰਟ ਖੜੇ ਖੜੇ ਮੈਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੱਤੀ ਕਿਉਂਕਿ ਚਲੋ ਚਾਹੇ ਹੋ ਕਿਸੇ ਵੀ ਮਤਲਬ ਪਲੇਟਫਾਰਮ ਤੇ ਖੜੇ ਨੇ ਅੱਜ ਸਾਡਾ ਡੈਮੋਕਰੈਟਿਕ ਰਾਈਟ ਹੈ ਕਿ ਆਪਣੀ ਕੋਈ ਪਾਰਟੀ ਬਣਾਉਣੀ ਜਾਂ ਸ਼੍ਰੋਮਣੀ ਅਕਾਲੀ ਦਲ ਨਵਾਂ ਖੜ ਕੇ ਉਹ ਕਹਿੰਦੇ ਨੇ ਅਸੀਂ ਉਸੂਲਾਂ ਦੇ ਪੈਰਾ ਦੇਵਾਂਗੇ ਆਉਣ ਵਾਲਾ ਸਮਾਂ ਦੱਸੇਗਾ ਤਾਂ ਮੈਨੂੰ ਉੱਥੇ ਉਹ ਵੀ ਮਿਲੇ ਬਹੁਤ ਸਾਰੀਆਂ ਔਰਤਾਂ ਮ ਨੌਜਵਾਨ ਮਿਲੇ ਜਿਨ੍ਹਾਂ ਨੇ ਕਿਹਾ ਕਿ ਅੱਛਾ ਕੰਮ ਕਰਦਾ ਪਰ ਉਹ ਅੱਛਾ ਕੰਮ ਕਰਨ ਦੇ ਵਾਸਤੇ ਤੁਹਾਨੂੰ ਕੀਮਤ ਅਦਾ ਕਰਨੀ ਪੈਂਦੀ ਮੇਰੇ ਵੀਰੋ ਬਹੁਤ ਸਾਰੇ ਸਾਡੇ ਲੀਡਰਸ ਇਦਾਂ ਦੇ ਨੇ ਜਿਹੜੇ ਮਿਲੀ ਭੁਗਤਣਾ ਰਾਜਨੀਤੀ ਕਰੀ ਜਾਂਦੇ ਨੇ ਮੈਂ ਤਾਂ ਆਪਣੀ ਪਾਰਟੀ ਦੇ ਹਾਈ ਕਮਾਂਡ ਨੂੰ ਕਿਹਾ ਇੱਕ ਦਿਨ ਮਿਸਟਰ ਬਗੇਲ ਮਿਲੇ ਦਿੱਲੀ ਮੈਂ ਕਿਹਾ ਜੀ ਤੁਸੀਂ ਹੋਰ ਕੁਝ ਨਾ ਕਰੋ ਤੁਸੀਂ ਰਾਹੁਲ ਗਾਂਧੀ ਦਾ ਇੱਕ ਆਦੇਸ਼ ਪੂਰਾ ਕਰਦੇ ਹੋ ਕਿ ਪੰਜਾਬ ਦੇ ਵਿੱਚ ਪਹਿਲਾਂ ਇਹ ਵੈਰੀਫਾਈ ਕਰ ਲਓ ਕਿ ਸਾਡੀ ਪਾਰਟੀ ਦੇ ਵਿੱਚ ਕਿਹੜੇ ਕਿਹੜੇ ਸਲੀਪਰ ਸੈੱਲ ਬੈਠੇ ਨੇ ਦੂਸਰੀਆਂ ਪਾਰਟੀਆਂ ਦੇ ਕਿਉਂਕਿ ਰਾਹੁਲ ਗਾਂਧੀ ਦਾ ਇਹ ਕਹਿਣਾ ਕਿ ہماری ਪਾਰਟੀ ਮੈਂ ਦੇਸ਼ ਭਰ ਮੇ ਬੀਜਪੀ ਕੇ ਸਲੀਪਰ ਸੈਲਸ ਹੈ ਜੋ ਹਮਾਰੇ ਵਿਚ ਮੇ ਰਹਿ ਕਰਕੇ ਪਾਰਟੀ ਕਾ ਨੁਕਸਾਨ ਕਰਤੇ ਪੰਜਾਬ ਦੇ ਵਿਚ ਵੀ ਮੇਰੇ ਵੀਰੂ ਇਸ ਤਰ੍ਹਾਂ ਮੈਂ ਉਹਨਾਂ ਨੂੰ ਕਹਿਆ ਪਹਿਲਾਂ ਪਾਰਟੀ ਚ ਇਹ ਕੱਢ ਲੋ ਕਿ ਪੰਜਾਬ ਦੇ ਤੁਹਾਡੇ ਯੂਨਿਟ ਦੇ ਵਿੱਚ ਕਿਹੜੇ ਐਸੇ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਸਲੀਪਰ ਸੈਲ ਨੇ ਜਾਂ ਬੀਜਪੀ ਦੇ ਸਲੀਪਰ ਸੈਲ ਮੈਂ ਤੁਹਾਡਾ ਕੰਮ 50% ਸੌਖਾ ਹੋ ਜਾਏਗਾ ਘਟੋ ਘਟ ਤੁਸੀਂ ਗਦੇ ਤੇ ਘੋੜੇ ਦਾ ਤਾਂ ਫਰਕ ਨਜ਼ਰ ਕੱਢੋ ਨਾ ਕਿ ਗਦਾ ਕੌਣ ਹੈ ਤੁਹਾਡੀ ਪਾਰਟੀ ਵਿੱਚ ਤੇ ਘੋੜੇ ਕਿਹੜੇ ਨੇ ਕਿਹੜੇ ਲੋਕ ਨੇ ਜਿਹੜੇ ਪਿਛਲੇ 3 3.5 ਸਾਲ ਤੋਂ ਜੱਜ ਕੇ ਦੋਨਾਂ ਸਰਕਾਰਾਂ ਨਾਲ ਬੀਜੇਪੀ ਨਾਲ ਤੇ ਉਹਦੇ ਨਾਲ ਲੜ ਰਹੇ ਨੇ ਕਿੰਨਾ ਨੇ ਖਮਿਆਜ਼ਾ ਪੁਗਤਕ ਕਿੰਨਾ ਨੇ ਕੀਮਤ ਅਦਾ ਕੀਤੀ ਸੋ ਇਸ ਕਰਕੇ ਹੋ ਸਕਦਾ ਸਰਕਾਰ ਕੋਈ ਫੇਰ ਫਰਾਡ ਕੋਈ ਪਤਾ ਲੱਗਾ ਕਿ ਡੀਏ ਦਾ ਝੂਠਾ ਕੇਸ ਬਣਾਉਣਾ ਚਾਹੁੰਦੇ ਨੇ ਮੇਰੇ ਤਾਂ ਅਕਾਊਂਟਸ ਨੂੰ ਵੈਰੀਫਾਈ ਪਹਿਲਾਂ ਈਡੀ ਕਰ ਚੁੱਕੀ ਆ ਅਸੀਂ ਤਾਂ ਨਾਰਮਲ ਐਗਰੀਕਲਚਰ ਕਰਨ ਵਾਲੇ ਕਿ ਕੋਈ ਵਪਾਰ ਬਿਜ਼ਨਸ ਨਹੀਂਗਾ ਫਿਰ ਉਸੇ ਵਿੱਚ ਭਗਵੰਤ ਮਾਨ ਨੇ ਇੱਕ ਝੂਠਾ ਐਨਡੀਪੀਐਸ ਦਾ 9 ਸਾਲ ਮਕਦਮਾ ਮੇਰੇ ਖਿਲਾਫ ਕਰਕੇ ਫਿਰ ਸਾਰੇ ਅਕਾਊਂਟਸ ਇਹਨਾਂ ਨੇ ਕੋਖੇ ਤੇ ਉਹਨਾਂ ਟਿੱਜੀ ਵਾਰੀ ਉਹੀ ਅਕਾਊਂਟ ਅਗਰ ਕੋਖਣਗੇ ਤਾਂ ਇਹਨਾਂ ਦੀ ਮਰਜ਼ੀ ਮੈਨੂੰ ਕੋ ਅਗਰ ਕੋਈ ਮੈਨੂੰ ਇਹਦੇ ਵਾਸਤੇ ਕੋਈ ਜੇਲ੍ਹ ਵੀ ਜਾਣਾ ਪਿਆ ਕੋਈ ਕੀਮਤ ਅਦਾ ਕਰਨੀ ਪਈ ਆਈ ਵਿਲ ਡੂ ਇਟ ਪਰ ਮੈਂ ਆਪਣੇ ਪੰਜਾਬ ਦੇ ਲੋਕਾਂ ਦੇ ਤੇ ਆਪਣੇ ਸੂਬੇ ਦੇ ਹਿੱਤ ਵਾਸਤੇ 100% ਪਹਿਲਾਂ ਵੀ ਖੜਾ ਰਿਹਾ ਤੇ ਹੁਣ ਵੀ ਖੜਾ ਰਹੂੰ ਪਰ ਇੱਕ ਵਾਰ ਫਿਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਤੇ ਇਹਨਾਂ ਦੀ ਖਫਨ ਦੇ ਵਿੱਚ ਇੱਕ ਕਿਲ ਠੋਕਿਆ ਨਾ ਟਕਾ ਕੇ ਉਹ ਬਹੁਤ ਸ਼ਾਨਦਾਰ ਜਿੱਤ ਹੋਈ ਆ ਉਹ ਕੀ ਕਹਿੰਦੇ ਹੁੰਦੇ ਕਿ ਕੀ ਕਹਿੰਦੇ ਹੁੰਦੇ 100 ਸੁਨਾਰ ਕੀ ਇੱਕ ਲੋਹਾਰ ਕੀ ਤੁਸੀਂ ਲੋਹਾਰ ਵਾਲਾ ਕਿਲ ਠੋਕਿਆ ਇਹਨਾਂ ਦੇ ਕਫਨ ਦੇ ਵਿੱਚ ਤੁਸੀਂ ਵਧਾਈ ਦੇ ਪਾਤਰ ਆ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਗਰ ਗੱਲਾਂ ਠੀਕ ਲੱਗੀਆਂ ਨੇ ਤਾਂ ਸਾਰੇ ਮੈਕਸਮ ਸ਼ੇਅਰ ਕਰਨਾ